ਸੱਤਰ ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਨੂੰ, ਵੀ ਕਮ ਸੇ ਕਮ ਹਾਲੇ ਵੀ ਫੈਕਟਰੀਆਂ ਦੇ ਵਿੱਚ ਜਿਹੜਾ ਸੰਵਿਧਾਨਿਕ ਤੌਰ ਤੇ ਜਿਹੜਾ ਹੱਕ ਇਕੱਤੀ ਇਕੱਤੀ ਦਿਨ ਕਈ ਵਾਰ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ ਕੋਈ ਵੀ ਮਜ਼ਦੂਰ ਨੂੰ ਛੁੱਟੀ ਨਹੀਂ
ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਸੀਗਾ ਤਾਂ ਹਰੇਕ ਬੰਦੇ ਨੇ ਪਾਰਟੀ ਤੋਂ ਉੱਪਰ ਉੱਠ ਕੇ ਪੂਰੇ ਦੇਸ਼ ਲਈ ਇੱਕ ਆਵਾਜ਼ ਬੁਲੰਦ ਕੀਤੀ ਸੀ ਕਿ ਅਸੀਂ ਸਾਰੇ ਇੱਕ ਹਾਂ। ਇਸ ਤਰ੍ਹਾਂ ਦੇ ਗਲਤ ਅਨਸਰਾਂ ਲਈ ਇਸ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈਗੀ। ਤੇ ਜਿਹੜਾ ਸਾਡਾ ਦੇਸ਼ ਇੱਕ ਆ, ਸਾਡੀ ਭਾਸ਼ਾ ਅਲੱਗ-ਅਲੱਗ ਹੋ ਸਕਦੀ ਹੈ, ਸਾਡਾ ਪਹਿਰਾਵਾ ਅਲੱਗ-ਅਲੱਗ ਹੋ ਸਕਦੀ ਹੈ, ਸਾਡੀਆਂ ਸਟੇਟਾਂ ਅਲੱਗ-ਅਲੱਗ ਹੋ ਸਕਦੀਆਂ, ਪਰ ਭਾਰਤ ਮਾਤਾ ਇੱਕ ਆ, ਭਾਰਤ ਦੇਸ਼ ਇੱਕ ਆ, ਅਸੀਂ ਸਾਰੇ ਮਿਲ ਕੇ ਭਾਰਤ ਦੇਸ਼ ਬਣਦੇ ਹਾਂ। ਅਸੀਂ ਆਪਣੇ ਸ਼ਰਾਰਤੀ ਅਨਸਰ ਜਿਹੜੇ ਨੇ, ਜਿਵੇਂ ਕੋਈ ਵੱਡਾ ਦਿਨ ਆਉਂਦਾ, ਜਿਵੇਂ ਛੱਬੀ ਜਨਵਰੀ ਦਾ ਅੱਜ ਦਿਹਾੜਾ ਹੈ ਜੀ, ਪਤਾ ਹੈ ਕਿ ਹਾਈ ਸਿਕਿਉਰਿਟੀ ਹੈ, ਪੂਰਾ ਹਾਈ ਅਲਰਟ ਆ ਪੂਰੇ ਦੇਸ਼ ਦੇ ਵਿੱਚ, ਔਰ ਵੀਆਈਪੀ ਸਾਰੇ ਜਿਹੜੇ ਨੇ ਉਹ ਸਮਾਗਮਾਂ 'ਚ ਪਾਰਟੀਸਪੇਟ ਕਰਦੇ ਆ।
ਦੇਣਾ ਚਾਹੂੰਗਾ।
ਤੇ ਕਈ ਵਾਰੀ ਗਲਤ ਅਨਸਰ ਇਸ ਚੀਜ਼ ਨੂੰ ਆਪਣਾ ਧਿਆਨ ਖਿੱਚਣ ਵਾਸਤੇ, ਆਪਣੀ ਅਹਿਮੀਅਤ ਨੂੰ ਦਰਸਾਉਣ ਵਾਸਤੇ ਇੱਦਾਂ ਦੀ ਹਰਕਤਾਂ ਜਿਹੜੀਆਂ ਕਰਦੇ ਆ। ਪਰ
ਤੁਸੀਂ ਜੁੜੋ ਨਾਭਾ ਬਾਣੀ ਨਾਲ ਤੇ ਦੇਸ਼ ਦੁਨੀਆ ਨਾਲ। ਇਸ ਵਕਤ ਅਸੀਂ ਰਪਦਮਨ ਕਾਲਜ ਨਾਭਾ ਵਿਖੇ ਖੜੇ ਹਾਂ, ਜਿੱਥੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਇਹ ਜਿਹੜਾ ਕੰਮ ਪੂਰਾ ਕੀਤਾ ਗਿਆ ਸੀ। ਉਸ ਛੱਬੀ ਜਨਵਰੀ ਦੀ ਯਾਦ ਦੇ ਵਿੱਚ ਹਰ ਸਾਲ ਛੱਬੀ ਜਨਵਰੀ ਨੂੰ ਹੀ ਗਣਤੰਤਰ ਦਿਵਸ ਜਿਹੜਾ ਮਨਾਇਆ ਜਾਂਦਾ। ਆਪਣੇ ਨਾਲ ਜੁੜੇ ਨੇ ਹਲਕਾ ਵਿਧਾਇਕ ਨਾਭਾ ਤੋਂ ਗੁਰਦੇਵ ਸਿੰਘ ਦੇਵ ਮਾਨ, ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ। ਮਾਨ ਸਾਹਿਬ, ਅ, ਕੀ ਜਿਹੜਾ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਪੂਰੀ ਆਵਾਮ ਨੂੰ ਇਸ ਛੱਬੀ ਜਨਵਰੀ?
ਬਹੁਤ ਵੱਡਾ ਦਿਨ ਹੈ ਜੀ ਆਪਣੇ ਦੇਸ਼ ਲਈ, ਭਾਰਤ ਦੇਸ਼ ਲਈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀਗਾ ਔਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ। ਤੇ ਜਿਹੜਾ ਪੂਰਾ ਕਾਨੂੰਨ ਮੁਤਾਬਕ ਜੁਡੀਸ਼ੀਅਲ ਸਿਸਟਮ ਸਾਰਾ ਜਿਹੜਾ ਅੱਜ ਦੇ ਦਿਨ ਤੋਂ ਐਗਜ਼ੈਕਟ ਲਾਗੂ ਹੋ ਗਿਆ ਸੀਗਾ। ਤੇ ਸਤੱਤਰਵਾਂ ਇਹ ਗਣਤੰਤਰਤਾ ਦਿਵਸ ਹੈ ਜੀ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਇੰਡੀਆ ਗੇਟ ਔਰ ਸਾਡੇ ਦੇਸ਼ ਦੇ ਅਲੱਗ-ਅਲੱਗ ਮੁੱਖ ਮੰਤਰੀ ਜਿੰਨੇ ਸਟੇਟਾਂ ਦੇ ਨੇ, ਉਹਨਾਂ ਨੇ ਆਪਣੇ ਆਪਣੀ ਸਟੇਟ ਦੇ ਵਿੱਚ, ਔਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਅੱਜ ਝੰਡਾ ਲਹਿਰਾਇਆ ਜੀ ਔਰ ਉੱਥੋਂ ਦਾ ਜਿਹੜਾ ਸਮਾਗਮ ਸਾਰਾ ਅਟੈਂਡ ਕੀਤਾ। ਸਾਡੇ ਪੰਜਾਬ ਸਰਕਾਰ ਦੇ ਜਿੰਨੇ ਕੈਬਨਿਟ ਮੰਤਰੀ ਨੇ, ਐਮਐਲਏ ਸਾਹਿਬਾਨ, ਸਾਰਾ ਸਾਰਾ ਜੁਡੀਸ਼ੀਅਲ ਜਿੰਨੇ ਸਾਡੇ ਤਹਿਸੀਲਦਾਰ ਸਾਹਿਬਾਨ, ਐਸਡੀਐਮ ਸਾਹਿਬਾਨ, ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਤੇ ਆਪਣੀ ਆਪਣੀ ਭਾਵਨਾ ਜਿਹੜੀ ਪ੍ਰਗਟ ਕੀਤੀ ਹੈ। ਬਹੁਤ ਵੱਡਾ ਦਿਨ ਹੈ ਕਿਉਂਕਿ ਅਸੀਂ ਭਾਵੇਂ ਸਾਡੀਆਂ ਅਠਾਈ ਸਟੇਟਾਂ ਨੇ, ਪਰ ਸਾਡਾ ਦੇਸ਼ ਇੱਕ ਹੈ, ਭਾਰਤ ਇੱਕ ਹੈ ਜੀ। ਔਰ ਉਹ ਦੇਸ਼ ਜਿਹਦੇ ਲਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਨੇ ਕੁਰਬਾਨੀ ਦਿੱਤੀ ਹੈ, ਦੇਸ਼ ਨੂੰ ਆਜ਼ਾਦ ਕਰਵਾਇਆ। ਔਰ ਅਸਲ ਦੇ ਵਿੱਚ ਆਜ਼ਾਦੀ ਜਿਹੜੀ ਹੈ ਜੀ, ਉਹ ਛੱਬੀ ਜਨਵਰੀ ਦੋ ਹਜ਼ਾਰ ਪੰਜਾਹ ਨੂੰ ਇੰਪਲੀਮੈਂਟ ਹੋਈ ਕਾਨੂੰਨੀ ਤੌਰ ਤੇ ਕਿ ਮਾਨਤਾ ਮਿਲੀ ਕਿ ਹਾਂ, ਸੰਵਿਧਾਨ ਲਾਗੂ ਹੋ ਗਿਆ, ਹਰ ਚੀਜ਼ ਜਿਹੜੀ ਹੈ ਮੋਨੀਟਰਿੰਗ ਹੋਣ ਲੱਗੀ ਤੇ ਬਹੁਤ ਵੱਡਾ ਦਿਨ ਆ ਸਾਡੇ ਵਾਸਤੇ। ਅਸੀਂ ਸਾਰੇ ਮਿਲ ਕੇ ਆਪਣੇ ਦੇਸ਼ ਦੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖੀਏ, ਆਪਣੇ ਦੇਸ਼ ਨੂੰ ਪਿਆਰ ਕਰੀਏ, ਆਪਣੇ ਆਪ ਨੂੰ ਪਿਆਰ ਕਰੀਏ, ਆਪਣੇ ਪਰਿਵਾਰ ਨੂੰ ਪਿਆਰ ਕਰੀਏ, ਆਪਣੇ ਆਲੇ ਦੁਆਲੇ ਨੂੰ ਔਰ ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ ਆਪਾਂ ਸੋਹਣਾ ਖੂਬਸੂਰਤ ਬਣਾਈਏ, ਕਿਉਂਕਿ ਇਹੀ ਸੁਪਨਾ ਸੀਗਾ ਸਾਡੇ ਸ਼ਹੀਦਾਂ ਦਾ ਜਦੋਂ ਦੇਸ਼ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਕਿ ਸਾਡਾ ਦੇਸ਼ ਆਜ਼ਾਦ ਹੋਏਗਾ, ਇੱਕ ਦਿਨ ਸਾਨੂੰ ਸਾਡੇ ਹੱਕਾਂ ਦੀ ਗੱਲ ਮਿਲੇਗੀ, ਸਾਨੂੰ ਵੋਟ ਪਾਉਣ ਦਾ ਅਧਿਕਾਰ ਹੋਏਗਾ, ਅਸੀਂ ਆਪਣੇ ਆਪਣੇ ਦਿਲ ਦੀ ਗੱਲ ਕਹਿ ਸਕਦੇ ਹਾਂ, ਅਸੀਂ ਆਪਣੇ ਹੱਕ ਦੀ ਗੱਲ ਕਹਿ ਸਕਦੇ ਹਾਂ। ਤੇ ਅੱਜ ਹਰ ਕੋਈ ਜਿਹੜਾ ਜੀ ਸੁਤੰਤਰ ਹੈ ਆਪਣੀ ਗੱਲ ਰੱਖਣ ਵਾਸਤੇ, ਆਪਣੇ ਵਿਚਾਰ ਰੱਖਣ ਵਾਸਤੇ। ਇਹੀ ਸੁਤੰਤਰਤਾ ਜਿਹੜੀ ਹੈ ਜੀ ਜਿਹੜੀ ਸਾਨੂੰ ਵੱਡਾ ਬਣਾਉਂਦੀ ਹੈ ਔਰ ਜਿਹੜੇ ਪੂਰੀ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਭਾਰਤ ਦੇ ਜਿਹੜਾ ਜੀ ਲੋਕਤੰਤਰ ਦਾ ਸਭ ਤੋਂ ਵੱਡਾ ਜਿਹੜਾ ਜੀ ਉਤਸਵ ਜਿਹੜਾ ਹੈਗਾ ਮਨਾਇਆ ਜਾਂਦਾ ਪੂਰੇ ਭਾਰਤ ਦੇਸ਼ ਦੇ ਵਿੱਚ। ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਪੂਰੀ ਦੁਨੀਆ ਦੇ ਵਿੱਚ। ਔਰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ, ਵਿਧਾਨ ਸਭਾ ਨਾਭਾ ਨੂੰ, ਪੰਜਾਬ ਨੂੰ, ਭਾਰਤ ਦੇਸ਼ ਨੂੰ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਭਾਰਤੀ ਵਸਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਗਣਤੰਤਰਤਾ ਦਿਵਸ ਦੀਆਂ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ।
ਮਾਨ ਸਾਹਿਬ ਜੀ, ਇੱਕ ਮਿੰਟ, ਜਿਹੜੇ ਅੱਜ ਕੱਲ੍ਹ ਕੁਝ ਸ਼ਰਾਰਤੀ ਅਨਸਰ ਨੇ, ਜਿਵੇਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਇੱਕ ਟ੍ਰੇਨ ਜਿਹੜੀ ਸਰਹੱਦ ਨੂੰ ਟ੍ਰੇਨ ਜਾਂਦੀ ਸੀ, ਉੱਥੇ ਕੁਝ ਮਿਲਿਆ ਸ਼ਾਇਦ ਕੋਈ ਜਿਹਦੇ ਨਾਲ ਉਹ ਚੀਜ਼ਾਂ ਦੇ ਉੱਤੇ
ਬੰਬ ਬਲਾਸਟ ਹੋਇਆ ਜੀ, ਜਿਵੇਂ ਕਿ ਆਜ਼ਾਦੀ
ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਜਿਵੇਂ ਕੋਈ ਵੱਡਾ
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ।
ਦਿਨ ਆਉਂਦਾ, ਜਿਵੇਂ ਛੱਬੀ ਜਨਵਰੀ ਦਾ ਅੱਜ ਦਿਹਾੜਾ ਹੈ ਜੀ, ਪਤਾ ਹੈ ਕਿ ਹਾਈ ਸਿਕਿਉਰਿਟੀ ਹੈ, ਪੂਰਾ ਹਾਈ ਅਲਰਟ ਹੈ ਪੂਰੇ ਦੇਸ਼ ਦੇ ਵਿੱਚ ਔਰ ਵੀਆਈਪੀ ਸਾਰੇ ਜਿਹੜੇ ਨੇ ਉਸ ਸਮਾਗਮਾਂ 'ਚ ਪਾਰਟੀਸਪੇਟ ਕਰਦੇ ਆ ਤੇ ਕਈ ਵਾਰੀ ਗਲਤ ਅਨਸਰ ਇਸ ਚੀਜ਼ ਨੂੰ ਆਪਣਾ ਧਿਆਨ ਖਿੱਚਣ ਵਾਸਤੇ, ਆਪਣੀ ਅਹਿਮੀਅਤ ਨੂੰ ਦਰਸਾਉਣ ਵਾਸਤੇ ਇੱਦਾਂ ਦੀ ਹਰਕਤਾਂ ਜਿਹੜੀਆਂ ਕਰਦੇ ਆ। ਪਰ ਸਾਡਾ ਸਿਸਟਮ ਇੰਨਾ ਮਜ਼ਬੂਤ ਆ, ਸਾਡਾ ਲਾਅ ਐਂਡ ਆਰਡਰ ਇੰਨਾ ਜ਼ਬਰਦਸਤ ਆ, ਪੰਜਾਬ ਦਾ ਲਾ ਲਓ, ਪੂਰੇ ਭਾਰਤ ਦੇਸ਼ ਦਾ ਲਾ ਲਓ, ਇਸ ਤਰ੍ਹਾਂ ਦੇ ਗਲਤ ਅਨਸਰਾਂ ਲਈ ਇਸ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈਗੀ। ਤੇ ਜਿਹੜਾ ਕੋਈ ਇਸ ਤਰ੍ਹਾਂ ਦਾ ਕੁਝ ਕਰਦਾ ਵੀ ਹੈ ਜੀ ਤੇ ਉਹਦੀ ਕਾਨੂੰਨ ਦੇ ਵਿੱਚ ਜਿਹੜੀ ਹੈ ਕਾਨੂੰਨੀ ਤੌਰ ਤੇ ਉਹਦੇ ਤੇ ਸਖਤ ਕਾਰਵਾਈ ਹੈਗੀ ਹੈ। ਆਪਣੇ ਭਾਰਤ ਦੇਸ਼ ਦੀ ਅਖੰਡਤਾ ਨੂੰ, ਪ੍ਰਭੁਤਾ ਨੂੰ, ਸਾਡੇ ਜਿਹੜੀ ਪਿਆਰ ਮੁਹੱਬਤ ਨੂੰ ਵੰਡਣ ਵਾਲੇ ਲੋਕਾਂ ਲਈ ਸਾਡੇ 'ਚ ਕੋਈ ਥਾਂ ਨਹੀਂ ਹੈਗੀ। ਸਾਡਾ ਦੇਸ਼ ਇੱਕ ਆ, ਸਾਡੀ ਭਾਸ਼ਾ ਅਲੱਗ-ਅਲੱਗ ਹੋ ਸਕਦੀ ਆ, ਸਾਡਾ ਪਹਿਰਾਵਾ ਅਲੱਗ-ਅਲੱਗ ਹੋ ਸਕਦੀ ਆ, ਸਾਡੀਆਂ ਸਟੇਟਾਂ ਅਲੱਗ-ਅਲੱਗ ਹੋ ਸਕਦੀਆਂ, ਪਰ ਭਾਰਤ ਮਾਤਾ ਇੱਕ ਆ, ਭਾਰਤ ਦੇਸ਼ ਇੱਕ ਆ। ਅਸੀਂ ਸਾਰੇ ਮਿਲ ਕੇ ਭਾਰਤ ਦੇਸ਼ ਬਣਦੇ ਆ। ਅਸੀਂ ਆਪਣੇ ਮੁਲਕ ਨੂੰ ਹਮੇਸ਼ਾ ਕਮਿਟਡ ਆ। ਤੁਹਾਨੂੰ ਯਾਦ ਹੋਣਾ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਸੀਗਾ ਤਾਂ ਹਰੇਕ ਬੰਦੇ ਨੇ ਪਾਰਟੀ ਤੋਂ ਉੱਪਰ ਉੱਠ ਕੇ ਪੂਰੇ ਦੇਸ਼ ਲਈ ਇੱਕ ਆਵਾਜ਼ ਬੁਲੰਦ ਕੀਤੀ ਸੀ ਕਿ ਅਸੀਂ ਸਾਰੇ ਇੱਕ ਹਾਂ ਔਰ ਅਸੀਂ ਚਾਹੇ ਜੁਡੀਸ਼ੀਅਲ ਤਰੀਕੇ ਨਾਲ, ਚਾਹੇ ਇਲੈਕਟ੍ਰੋਨਿਕ ਤਰੀਕੇ ਨਾਲ ਚੁਣ ਕੇ ਜਿਵੇਂ ਪ੍ਰਧਾਨ ਮੰਤਰੀ ਬਣਦੇ ਨੇ, ਮੁੱਖ ਮੰਤਰੀ ਬਣਦੇ ਨੇ, ਐਮਐਲਏ ਬਣਦੇ ਨੇ, ਉਹ ਅਸੀਂ ਸਾਰਿਆਂ ਨੇ ਇਹ ਸਹਿਮਤੀ ਪ੍ਰਗਟਾਈ ਸੀ, ਅਸੀਂ ਸਾਰੇ ਇੱਕ ਹਾਂ, ਕਿਉਂਕਿ ਸਾਡੇ ਲਈ ਸਭ ਤੋਂ ਪਹਿਲਾਂ ਦੇਸ਼ ਹੈ ਜੀ, ਉਸ ਤੋਂ ਬਾਅਦ ਸਾਰੀਆਂ ਗੱਲਾਂ ਨੇ।
ਹਾਂਜੀ ਮਾਨ ਸਾਹਿਬ, ਇੱਕ ਹੋਰ ਜੀ, ਕਮ ਸੇ ਕਮ ਜਿਵੇਂ ਹੁਣ ਸਤੱਤਰ ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਨੂੰ, ਵੀ ਕਮ ਸੇ ਕਮ ਹਾਲੇ ਵੀ ਫੈਕਟਰੀਆਂ ਦੇ ਵਿੱਚ ਜਿਹੜਾ ਸੰਵਿਧਾਨਿਕ ਤੌਰ ਤੇ ਜਿਹੜਾ ਹੱਕ ਤੀ ਵੀ ਛੱਬੀ ਘੰਟੇ ਇੱਕ ਕਰਮਚਾਰੀ ਡਿਊਟੀ ਕਰੂਗਾ, ਇਕੱਤੀ ਇਕੱਤੀ ਦਿਨ ਕਈ ਵਾਰ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ ਕੋਈ ਵੀ ਮਜ਼ਦੂਰ ਨੂੰ ਛੁੱਟੀ ਨਹੀਂ ਹੈਗੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਕਾਰਲ ਮਾਰਕਸ ਨੇ ਪੂਰੀ ਜ਼ਿੰਦਗੀ ਉਹਨਾਂ ਨੇ ਇਸ ਸਮੁਦਾਇ ਵਾਸਤੇ ਬੋਲਿਆ ਵੀ ਆ ਤੇ ਲਿਖਿਆ ਵੀ ਆ। ਕਾਰਲ ਮਾਰਕਸ ਇੱਕ ਵੱਡੀ ਨੀਤੀ ਸੀਗੀ, ਮਾਰਕਸਵਾਦ ਸੀਗਾ, ਔਰ ਜਿਹਦਾ ਸਭ ਤੋਂ ਵੱਧ ਅਸਰ ਰਸ਼ੀਆ ਦੇ ਵਿੱਚ ਪਿਆ। ਰਸ਼ੀਆ ਦੇ ਵਿੱਚ ਅੱਜ ਅਗਰ ਕਮਿਊਨਿਸਟ ਸਰਕਾਰਾਂ ਨੇ ਤਾਂ ਕਾਰਲ ਮਾਰਕਸ ਦੀ ਦੇਣ ਹੈ। ਅਗਰ ਅੱਜ ਅਸੀਂ ਸੁਤੰਤਰਤਾ ਦੀ ਗੱਲ ਕਰਦੇ ਹਾਂ, ਤੁਸੀਂ ਅੱਜ ਗੱਲ ਕਰ ਰਹੇ ਹੋ, ਇਹ ਕਾਰਲ ਮਾਰਕਸ ਨੇ ਇੱਕ ਚਿਣਗ ਸਾਡੇ ਅੰਦਰ ਲਾਈ ਸੀ। ਬੇਸ਼ੱਕ ਉਹ ਸਾਰੀ ਉਮਰ ਸੰਘਰਸ਼ ਦੇ ਵਿੱਚ ਰਹੇ, ਅਖੀਰਲੇ ਸਮੇਂ ਦੇ ਵਿੱਚ ਉਹਨਾਂ ਦਾ ਸਰੀਰ ਵੀ ਖਰਾਬ ਹੋ ਗਿਆ, ਪਰ ਉਹਨਾਂ ਦੀ ਸੋਚ ਜਿਹੜੀ ਸੀਗੀ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਸਮਝ ਆਈ। ਔਰ ਇਹ ਜਿਹੜਾ ਤੁਹਾਡੀ ਬਿਲਕੁਲ ਗੱਲ ਸਹੀ ਹੈ, ਜਿੱਡੀ ਵੀ ਇੰਡਸਟਰੀ ਹੈ, ਜਿੰਨੇ ਵੀ ਵੱਡੇ ਵੱਡੇ ਆਪਾਂ ਸਿਸਟਮ ਦੇਖਦੇ ਹਾਂ, ਸੜਕਾਂ ਤੋਂ ਲੈ ਕੇ ਹਵਾਈ ਜਹਾਜ਼ਾਂ ਤੱਕ, ਕਿ ਮਜ਼ਦੂਰ ਬਣਾਉਂਦੇ ਆ। ਮਜ਼ਦੂਰ ਦਾ ਹੱਕ ਜਿਹੜਾ ਜੀ ਉਹ ਬਿਲਕੁਲ ਮਿਲਣਾ ਚਾਹੀਦਾ ਔਰ ਮਜ਼ਦੂਰ ਦਾ ਮਾਣ ਸਤਿਕਾਰ ਬਿਲਕੁਲ ਹੋਣਾ ਚਾਹੀਦਾ। ਉਹਦੇ ਕੋਲ ਇੰਨੀ ਕੁ ਸੈਲਰੀ, ਇੰਨੀ ਕੁ ਤਨਖਾਹ ਹੋਣੀ ਚਾਹੀਦੀ ਹੈ, ਕਿਉਂਕਿ ਵੱਡੇ ਵੱਡੇ ਆਪਾਂ ਅੱਜ ਅਡਾਨੀ ਅੰਬਾਨੀ ਦੀ ਗੱਲ ਕਰਦੇ ਹਾਂ ਜੀ, ਟਾਟਾ ਦੀ ਗੱਲ ਕਰਦੇ ਹਾਂ, ਬਣਾਉਣ ਵਾਲਾ ਕੌਣ ਹੈ ਜੀ? ਮਜ਼ਦੂਰ। ਕੰਮ ਕੌਣ ਕਰਦਾ? ਮਜ਼ਦੂਰ। ਮਜ਼ਦੂਰ ਨੂੰ ਉਹਦਾ ਹੱਕ ਮਿਲਣਾ ਬਹੁਤ ਜ਼ਰੂਰੀ ਹੈ ਔਰ ਇਹ ਹੱਕ ਜਿਹੜਾ ਜੀ ਇਹ ਆਪਣੀ ਏਕਤਾ ਦੇ ਵਿੱਚ ਰਹਿ ਕੇ ਹੀ ਮਿਲਿਆ ਜਾ ਸਕਦਾ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਕਈ ਲੀਡਰ ਮਿਸਗਾਈਡ ਕਰ ਜਾਂਦੇ ਨੇ, ਆਪਣਾ ਮਤਲਬ ਕੱਢ ਕੇ ਦੂਜਿਆਂ ਨੂੰ ਉੱਥੇ ਛੱਡ ਕੇ ਅੱਗੇ ਨਿਕਲ ਜਾਂਦੇ ਨੇ। ਆਪਾਂ ਸਾਰੇ ਇਕੱਠੇ ਰਹੀਏ। ਮਜ਼ਦੂਰ ਵਰਗ, ਮੈਂ ਵੀ ਮਜ਼ਦੂਰ ਦਾ ਪੁੱਤ ਹਾਂ ਜੀ, ਅਸੀਂ ਸਾਰੇ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਲੋਕ ਹਾਂ। ਆਪਣੇ ਹੱਕਾਂ ਦੀ ਗੱਲ ਕਹਿਣੀ ਔਰ ਆਪਣੇ ਹੱਕ ਲੈਣਾ, ਇਹ ਜਿਹੜਾ ਸਾਨੂੰ ਕਾਨੂੰਨ ਜਿਹਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ, ਗਣਤੰਤਰਤਾ ਦਿਵਸ ਜਿਹਨੂੰ ਕਹਿੰਦੇ ਆ, ਸੰਵਿਧਾਨਕ ਦਿਨ ਆ, ਸਾਡਾ ਸੰਵਿਧਾਨ ਅੱਜ ਲਾਗੂ ਹੋਇਆ ਸੀ। ਸਾਡਾ ਸੰਵਿਧਾਨ ਸਾਨੂੰ ਇਹੀ ਰਾਈਟ ਦਿੰਦਾ ਨਾ ਜੀ ਕਿ ਅਸੀਂ ਆਪਣੇ ਹੱਕਾਂ ਦੀ ਗੱਲ ਕਰ ਸਕੀਏ। ਤਾਂ ਮੈਂ ਇਸ ਗੱਲ ਦੇ ਬਿਲ- ਬਿਲਕੁਲ ਸਹਿਮਤ ਹਾਂ ਕਿ ਸਾਡਾ ਜਿੰਨਾ ਮਜ਼ਦੂਰ ਵਰਗ ਆ, ਜਿੰਨੇ ਸਾਡੇ ਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ, ਔਰ ਉਹ ਅੱਜ ਵੀ ਦਬੀ ਕੁਚਲੀ ਜ਼ਿੰਦਗੀ ਬਤੀਤ ਕਰਦੇ ਆ, ਉਹਨਾਂ ਦੀ ਆਵਾਜ਼ ਬੁਲੰਦ ਕਰਨਾ ਸਾਡਾ ਫਰਜ਼ ਬਣਦਾ। ਸਾਨੂੰ ਸਭ ਨੂੰ ਇਕੱਠੇ ਹੋ ਕੇ ਜਿਹੜਾ ਮਦਦ ਕਰਨੀ ਚਾਹੀਦੀ ਹੈ, ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ। ਕਿਰਤੀ ਲੋਕਾਂ ਦੇ ਨਾਲ ਹੀ ਭਾਰਤ ਬਣਦਾ।
Thank
ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਧੰਨਵਾਦ।